ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਸ਼ੁਰੂ ਕਰਨ ਲੱਗੇ ਹਾਂ। ਅੱਜ ਦੀ ਸਟੋਰੀ ਦੇ ਵਿੱਚ ਇੱਕ ਮਾਂ ਤੇ ਧੀ ਫੋਨ ਤੇ ਗੱਲ ਕਰ ਰਹੇ ਨੇ। ਮੰਮੀ, ਕੀ ਹਾਲ ਆ ਤੁਹਾਡਾ? ਸਿਹਤ ਠੀਕ ਆ? ਵੀਰ ਜੀ ਅਤੇ ਭਾਬੀ ਜੀ ਅਤੇ ਬੱਚੇ ਠੀਕ ਨੇ? ਵੀਰ ਜੀ ਤਾਂ ਮੈਨੂੰ ਭੁੱਲ ਹੀ ਗਏ, ਕਦੇ ਵੀ ਫੋਨ ਨਹੀਂ ਕਰਦੇ। ਮੇਰੇ ਫੋਨ ਕਰਨ ਤੇ ਵੀ ਉਹ ਬਿਜੀ ਰਹਿੰਦੇ ਆ। ਰਾਜਦੀਪ ਨੇ ਫੋਨ ਕਰਕੇ ਆਪਣੀ ਮੰਮੀ ਨੂੰ ਪੁੱਛਿਆ। ਪੁੱਤ, ਮੈਂ ਠੀਕ ਹਾਂ, ਬਾਕੀ ਸਾਰੇ ਵੀ ਠੀਕ ਨੇ। ਗੁਰਜੋਤ ਅੱਜ ਕੱਲ੍ਹ ਬਹੁਤ ਬਿਜੀ ਰਹਿੰਦਾ, ਬਸ ਤੇਰੀ ਯਾਦ ਆਉਂਦੀ ਰਹਿੰਦੀ ਆ, ਤੈਨੂੰ ਮਿਲਣ ਨੂੰ ਦਿਲ ਕਰਦਾ, ਪਤਾ ਨਹੀਂ ਕਿੰਨੀ ਕੁ ਜ਼ਿੰਦਗੀ ਰਹਿ ਗਈ ਆ, ਅੱਖਾਂ ਬੰਦ ਹੋਣ ਤੋਂ ਪਹਿਲਾਂ ਮਿਲ ਜਾ ਧੀਏ। ਕਿਹੋ ਜਿਹੀਆਂ ਗੱਲਾਂ ਕਰਦੇ ਹੋ ਮੰਮੀ? ਜੇ ਤੁਹਾਨੂੰ ਕੁਝ ਹੋ ਗਿਆ ਤਾਂ ਮੇਰਾ ਕੀ ਬਣੂ? ਕਦੇ ਸੋਚਿਆ ਹੈ ਮੈਂ ਆਪਣੇ ਦਿਲ ਦੀਆਂ ਗੱਲਾਂ ਕਿਸ ਨਾਲ ਕਰਿਆ ਕਰੂੰਗੀ? ਮੰਮੀ, ਇੱਕ ਤੂੰ ਹੀ ਹੈ ਜਿਹਦੇ ਨਾਲ ਮੈਂ ਬਿਨਾਂ ਡਰ ਸਾਰੀਆਂ ਗੱਲਾਂ ਕਰ ਲੈਂਦੀ ਹਾਂ। ਫੋਨ ਤੇ ਗੱਲ ਕਰਦੀ ਕਰਦੀ ਰਾਜਦੀਪ ਦਾ ਗੱਚ ਭਰ ਆਇਆ, ਉਹ ਰੋਣ ਹੀ ਲੱਗ ਪਈ ਸੀ। ਮੈਂ ਬਿਨਾਂ ਮਿਲੇ ਤੈਨੂੰ ਕਿਤੇ ਨਹੀਂ ਮਰਨ ਵਾਲੀ, ਤੂੰ ਮੇਰੀ ਟੈਨਸ਼ਨ ਨਾ ਲੈ। ਇਹ ਦੱਸ ਮੇਰੀ ਧੀ, ਦੋਹਤਾ ਤੇ ਦੋਹਤੀ ਕਿਵੇਂ ਆ? ਮੰਮੀ, ਰੀਤੂ ਤਾਂ ਕਹਿੰਦੀ ਸੀ ਕਿ ਇੱਕ ਵਾਰ ਅਸੀਂ ਛੁੱਟੀਆਂ ਵਿੱਚ ਨਾਨਕੇ ਘਰ ਜ਼ਰੂਰ ਜਾਣਾ। ਪੁੱਤ, ਮੇਰਾ ਵੀ ਬੜਾ ਜੀਅ ਕਰਦਾ ਤੈਨੂੰ ਮਿਲਣ ਨੂੰ, ਸਾਲ ਹੋ ਗਿਆ ਤੁਹਾਨੂੰ ਮਿਲਿਆਂ ਨੂੰ। ਮੰਮੀ, ਤੂੰ ਤਾਂ ਜਾਣਦੀ ਏਂ ਨਾ, ਮੇਰੀ ਸੱਸ ਨੂੰ ਜਦੋਂ ਦਾ ਪੈਰਾਲਾਈਜ਼ ਅਟੈਕ ਆਇਆ ਉਸ ਤੋਂ ਉੱਠਿਆ ਬੈਠਿਆ ਨਹੀਂ ਜਾਂਦਾ। ਵੈਸੇ ਵੀ ਆਪਣਾ ਪਿੰਡ ਬਹੁਤ ਦੂਰ ਆ, ਮੈਂ ਇੱਕ ਦਿਨ ਵਿੱਚ ਮਿਲ ਕੇ ਵਾਪਸ ਨਹੀਂ ਜਾ ਸਕਦੀ। ਤੇਰੇ ਤੋਂ ਵੀ ਨਹੀਂ ਆਇਆ ਜਾਂਦਾ। ਮੈਂ ਕੀ ਕਰਾਂ? ਚੱਲ ਮੰਮੀ ਛੱਡ, ਜੇ ਭਾਬੀ ਜਾਂ ਵੀਰਾ ਕੋਲ ਆ ਤਾਂ ਗੱਲ ਕਰਾ ਦੇ। ਬਹੁਤ ਦਿਨ ਹੋ ਗਏ ਉਹਨਾਂ ਨਾਲ ਗੱਲ ਕੀਤਿਆਂ। ਰਾਜਦੀਪ, ਤੇਰੀ ਭਾਬੀ ਰਸੋਈ ਵਿੱਚ ਕੰਮ ਕਰ ਰਹੀ ਆ, ਬਾਅਦ ਵਿੱਚ ਗੱਲ ਕਰ ਲਈਂ। ਚੱਲ ਠੀਕ ਆ ਪੁੱਤ, ਆਪਦੀ ਸੱਸ ਦਾ ਧਿਆਨ ਰੱਖੀਂ, ਆਪਣੇ ਬੱਚਿਆਂ ਦਾ ਵੀ ਧਿਆਨ ਰੱਖੀਂ। ਮੰਮੀ, ਤੂੰ ਵੀ ਆਪਣਾ ਧਿਆਨ ਰੱਖੀਂ, ਮੈਂ ਫੋਨ ਕੱਟਦੀ ਹਾਂ। ਫੋਨ ਤੇ ਗੱਲ ਕਰਦੇ ਰਾਜਦੀਪ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੰਮੀ ਕੋਈ ਗੱਲ ਲੁਕੋ ਰਹੀ ਹੈ। ਅੱਜ ਫੇਰ ਮੰਮੀ ਨੇ ਭਾਬੀ ਨਾਲ ਗੱਲ ਕਰਨ ਤੇ ਬਹਾਨਾ ਬਣਾ ਦਿੱਤਾ। ਇਹ ਗੱਲ ਸੋਚਦੇ ਸੋਚਦੇ ਰਾਜਦੀਪ ਫੋਨ ਕੱਟਣ ਹੀ ਲੱਗੀ ਸੀ ਕਿ ਉਸਨੂੰ ਆਪਣੀ ਭਾਬੀ ਦੇ ਉੱਚੀ ਉੱਚੀ ਬੋਲਣ ਦੀ ਆਵਾਜ਼ ਆਈ। ਸ਼ਾਇਦ ਬਲਵੀਰ ਕੌਰ ਆਪਣਾ ਫੋਨ ਕੱਟਣਾ ਭੁੱਲ ਗਈ ਸੀ। ਭਾਬੀ ਕਹਿ ਰਹੀ ਸੀ, ਕਰ ਲਈਆਂ ਧੀ ਨਾਲ ਚੁਗਲੀਆਂ, ਪੈ ਗਈ ਕਲੇਜੇ ਠੰਡ ਜਾਂ ਕੁਝ ਹੋਰ ਰਹਿ ਗਿਆ? ਉਹ ਵੀ ਕਰ ਲੈਂਦੀ। ਮੇਰੇ ਆਉਂਦੇ ਹੀ ਫੋਨ ਕਿਉਂ ਰੱਖ ਦਿੱਤਾ? ਤੈਨੂੰ ਲੱਗਿਆ ਕਿਤੇ ਮੈਂ ਸੁਣ ਨਾ ਲਵਾਂ? ਮੈਂ ਸਭ ਜਾਣਦੀ ਹਾਂ। ਇਸ ਤਰ੍ਹਾਂ ਆਪਣੀ ਮਾਂ ਨੂੰ ਉਲਟਾ ਸਿੱਧਾ ਸਿਖਾ ਕੇ ਘਰ ਖਰਾਬ ਕਰਨ ਵਾਲੀਆਂ ਕੁੜੀਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਜਦੋਂ ਦੇਖੋ ਬਿਨਾਂ ਗੱਲੋਂ ਰੋਂਦੀ ਰਹਿੰਦੀ ਆ। ਭਾਬੀ ਦੀਆਂ ਗੱਲਾਂ ਸੁਣ ਕੇ ਰਾਜਦੀਪ ਦਾ ਦਿਲ ਕੀਤਾ ਜੇ ਕੋਲ ਹੋਵੇ ਤਾਂ ਇੱਕ ਜ਼ੋਰ ਨਾਲ ਥੱਪੜ ਜ਼ਰੂਰ ਮਾਰਦੀ ਆਪਣੀ ਭਾਬੀ ਦੇ।
ਉਹ ਇਹ ਪੁੱਛੇ ਕਿ ਉਹ ਆਪਣੀ ਮਾਂ ਨਾਲ ਫੋਨ 'ਤੇ ਕਿਉਂ ਗੱਲ ਕਰਦੀ ਹੈ। ਉਹ ਆਪਣੀ ਮਾਂ ਨਾਲ ਇਸ ਲਈ ਗੱਲ ਕਰਦੀ ਹੈ ਕਿ ਉਹ ਆਪਣੀ ਭਾਬੀ ਦੇ ਖਿਲਾਫ ਆਪਣੀ ਮਾਂ ਨੂੰ ਭੜਕਾਵੇ। ਇਹ ਸਾਰੀਆਂ ਗੱਲਾਂ ਸੁਣ ਕੇ ਉਸਨੇ ਸੋਚਿਆ ਕਿ ਮੈਂ ਰਾਤ ਨੂੰ ਵੀਰ ਜੀ ਨਾਲ ਗੱਲ ਕਰਾਂਗੀ। ਦਰਅਸਲ ਰਾਜਦੀਪ ਉਸ ਟਾਈਮ ਛੋਟੀ ਜਿਹੀ ਸੀ ਜਦੋਂ ਉਸਦੇ ਪਾਪਾ ਦੀ ਮੌਤ ਹੋ ਗਈ। ਰਾਜਦੀਪ ਦੀ ਮੰਮੀ ਨੇ ਦੋਨਾਂ ਭੈਣ ਭਰਾਵਾਂ ਨੂੰ ਕੱਪੜੇ ਸਿਲਾਈ ਕਰਕੇ ਪਾਲਿਆ ਤੇ ਪੜ੍ਹਾਇਆ ਲਿਖਾਇਆ। ਮਾਤਾ ਪਿਤਾ ਦੋਨਾਂ ਦਾ ਫਰਜ਼ ਨਿਭਾਇਆ। ਬਲਵੀਰ ਕੌਰ ਨੇ ਬੜੇ ਪਿਆਰ ਨਾਲ ਰਾਜਵੰਤ ਨੂੰ ਆਪਣੀ ਨੂੰਹ ਦੇ ਰੂਪ ਵਿੱਚ ਚੁਣਿਆ ਸੀ, ਪਰ ਸਿੱਧੀ ਸਾਦੀ ਭਲੀ ਮਾਨਸ ਬਲਵੀਰ ਕੌਰ ਨੂੰ ਬੜੀ ਚੁਸਤ ਚਲਾਕ ਨੂੰਹ ਮਿਲੀ। ਉਹ ਘਰ ਦਾ ਕੋਈ ਕੰਮ ਨਾ ਕਰਦੀ, ਰੋਜ਼ ਕੋਈ ਨਾ ਕੋਈ ਬਿਮਾਰੀ ਦਾ ਬਹਾਨਾ ਬਣਾ ਕੇ ਬੈੱਡ 'ਤੇ ਪਈ ਰਹਿੰਦੀ। ਗੁਰਜੋਤ ਨੂੰ ਉਸਦੀ ਮਾਂ ਤੇ ਭੈਣ ਦੇ ਖਿਲਾਫ ਭੜਕਾਉਂਦੀ ਰਹਿੰਦੀ। ਘਰ ਦਾ ਸਾਰਾ ਕੰਮ ਦੋਵੇਂ ਮਾਵਾਂ ਧੀਆਂ ਹੀ ਕਰਦੀਆਂ। ਬਲਵੀਰ ਕੌਰ ਇਸ ਕਰਕੇ ਚੁੱਪ ਰਹਿੰਦੀ ਕਿ ਧੀ ਦਾ ਵਿਆਹ ਕਰ ਲਵਾਂ, ਘਰ ਦੀ ਸ਼ਾਂਤੀ ਬਣੀ ਰਹੇ। ਕੋਈ ਵੀ ਗੱਲ ਹੁੰਦੀ ਉਹ ਰਾਜਦੀਪ ਨੂੰ ਸਮਝਾਉਂਦੀ, ਪਰ ਇਸ ਤਰ੍ਹਾਂ ਹੀ ਰਾਜਦੀਪ ਦਾ ਵਿਆਹ ਹੋ ਗਿਆ। ਉਹ ਆਪਣੇ ਸਹੁਰੇ ਘਰ ਚਲੀ ਗਈ। ਰਾਜਵੰਤ ਨੂੰ ਆਪਣੀ ਸੱਸ ਦਾ ਰਾਜਦੀਪ ਨਾਲ ਗੱਲਾਂ ਕਰਨਾ ਚੰਗਾ ਨਹੀਂ ਲੱਗਦਾ ਸੀ। ਉਸ ਦਿਨ ਰਾਤ ਦੇ 10 ਵਜੇ ਗੁਰਜੋਤ ਨੇ ਰਾਜਦੀਪ ਨੂੰ ਫੋਨ ਕੀਤਾ। ਆਪਣੇ ਭਰਾ ਦਾ ਨੰਬਰ ਦੇਖ ਰਾਜਦੀਪ ਨੇ ਫੋਨ ਚੁੱਕ ਲਿਆ। ਬਿਨਾਂ ਹਾਲ ਚਾਲ ਪੁੱਛੇ ਉਸਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ। ਚੰਗਾ ਹੋਇਆ ਵੀਰ ਜੀ, ਤੁਸੀਂ ਫੋਨ ਕਰ ਲਿਆ। ਮੈਂ ਅੱਜ ਤੁਹਾਨੂੰ ਫੋਨ ਕਰਨ ਹੀ ਵਾਲੀ ਸੀ। ਸਵੇਰੇ ਮੈਂ ਮੰਮੀ ਨਾਲ ਗੱਲ ਕੀਤੀ ਸੀ, ਉਹ ਕਹਿ ਰਹੇ ਸੀ ਕਿ ਰਾਜਦੀਪ ਦੀ ਗੱਲ ਕੱਟਦੇ ਹੋਏ ਗੁਰਜੋਤ ਨੇ ਕਿਹਾ, ਰਾਜਦੀਪ, ਮੰਮੀ ਆਪਾਂ ਨੂੰ ਛੱਡ ਕੇ ਚਲੇ ਗਏ। ਕਹਿ ਕੇ ਵੀਰ ਜੀ, ਇਹ ਕਿਵੇਂ ਹੋ ਸਕਦਾ? ਸਵੇਰੇ ਤਾਂ ਮੈਂ ਗੱਲ ਕੀਤੀ ਸੀ ਮੰਮੀ ਨਾਲ, ਬਿਲਕੁਲ ਠੀਕ ਸੀ। ਫਿਰ ਅਚਾਨਕ ਕੀ ਹੋ ਗਿਆ ਮੰਮੀ ਨੂੰ? ਰਾਜਦੀਪ ਧਾਹਾਂ ਮਾਰ-ਮਾਰ ਕੇ ਰੋਣ ਲੱਗ ਪਈ। ਉਸ ਦੇ ਹੱਥ ਵਿੱਚੋਂ ਫੋਨ ਹੇਠਾਂ ਡਿੱਗ ਗਿਆ। ਰਾਜਦੀਪ ਦੀ ਆਵਾਜ਼ ਸੁਣ ਕੇ ਉਸ ਦਾ ਘਰ ਵਾਲਾ ਭੱਜ ਕੇ ਆਇਆ ਤੇ ਰਾਜਦੀਪ ਨੂੰ ਸੰਭਾਲਿਆ। ਫੋਨ ਹੇਠੋਂ ਚੁੱਕ ਕੇ ਰਾਜਦੀਪ ਦੇ ਪਤੀ ਨੇ ਕਿਹਾ ਕਿ ਸ਼ਾਮ ਤੱਕ ਅਸੀਂ ਇੱਥੇ ਪਹੁੰਚ ਜਾਵਾਂਗੇ, ਉਦੋਂ ਤੱਕ ਤੁਸੀਂ ਮੰਮੀ ਦਾ ਸੰਸਕਾਰ ਨਾ ਕਰਿਓ। ਸ਼ਾਮ ਨੂੰ 5 ਵਜੇ ਰਾਜਦੀਪ ਤੇ ਉਸ ਦਾ ਪਰਿਵਾਰ ਉੱਥੇ ਪਹੁੰਚ ਗਿਆ, ਪਰ ਰਾਜਦੀਪ ਦੇ ਆਉਣ ਤੋਂ ਪਹਿਲਾਂ ਗੁਰਜੋਤ ਨੇ ਆਪਣੀ ਮਾਂ ਦਾ ਸੰਸਕਾਰ ਕਰ ਦਿੱਤਾ। ਜਦੋਂ ਘਰ ਆ ਕੇ ਮਾਂ ਦੇ ਸੰਸਕਾਰ ਦਾ ਰਾਜਦੀਪ ਨੂੰ ਪਤਾ ਲੱਗਿਆ ਤਾਂ ਉਹ ਬਹੁਤ ਰੋਈ। ਰੋਂਦੇ-ਰੋਂਦੇ ਬਸ ਇੰਨਾ ਹੀ ਕਹਿ ਰਹੀ ਸੀ ਕਿ ਇੰਨੀ ਵੀ ਜਲਦੀ ਕੀ ਸੀ ਵੀਰ ਜੀ, ਘੱਟ ਤੋਂ ਘੱਟ ਮੇਰੀ ਉਡੀਕ ਤਾਂ ਕਰ ਲੈਂਦੇ, ਮੈਂ ਆਖਰੀ ਵਾਰ ਆਪਣੀ ਮਾਂ ਨੂੰ ਦੇਖ ਲੈਂਦੀ। ਆਪਣੀ ਮਾਂ ਬਿਨਾਂ ਅੱਜ ਉਹਨੂੰ ਉਹੀ ਘਰ ਬੇਗਾਨਾ ਲੱਗ ਰਿਹਾ ਸੀ। ਉਹ ਇਕੱਲੀ ਹੀ ਰੋ ਰਹੀ ਸੀ, ਪਰ ਉਸਦੀ ਭਾਬੀ ਉਸਦੇ ਕੋਲ ਨਾ ਆਈ। ਗੁਰਜੋਤ ਨੇ ਬਸ ਇੰਨਾ ਹੀ ਆਪਣੀ ਭੈਣ ਨੂੰ ਕਿਹਾ ਕਿ ਰੱਬ ਅੱਗੇ ਕਿਸ ਦਾ ਜ਼ੋਰ ਚੱਲਦਾ, ਸਾਰਿਆਂ ਨੇ ਹੀ ਇੱਕ ਦਿਨ ਜਾਣਾ। ਰਾਜ ਦੀਆਂ ਸੋਚਾਂ ਵਿੱਚ ਬੈਠੀ ਹੋਈ ਆਖਿਰ ਇਹੋ ਜਿਹੀ ਕਿਹੜੀ ਗੱਲ ਹੋਈ ਸੀ ਕਿ ਮੰਮੀ ਨੇ ਸਵੇਰੇ ਤਾਂ ਮੇਰੇ ਨਾਲ ਵਧੀਆ ਗੱਲ ਕੀਤੀ ਸੀ, ਅਚਾਨਕ ਉਹਨਾਂ ਨੂੰ ਕੀ ਹੋ ਗਿਆ? ਉਸ ਦਾ ਦਿਲ ਵਾਰ-ਵਾਰ ਕਰ ਰਿਹਾ ਸੀ ਕਿ ਉਹ ਆਪਣੇ ਭਰਾ-ਭਰਜਾਈ ਨੂੰ ਇਹ ਗੱਲ ਪੁੱਛੇ, ਉਸਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਮਾਂ ਦਾ ਸੰਸਕਾਰ ਕਿਉਂ ਕਰ ਦਿੱਤਾ? ਆਖਰੀ ਵਾਰ ਮੈਨੂੰ ਮੂੰਹ ਨਾ ਦੇਖਣ ਦਿੱਤਾ, ਕਿਉਂ ਐਨੀ ਜਲਦੀ ਉਹਨਾਂ ਨੇ ਸੰਸਕਾਰ ਕਰ ਦਿੱਤਾ? ਐਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਵਾਲੀ ਮੇਰੀ ਮਾਂ ਅਚਾਨਕ ਐਨੀ ਕਮਜ਼ੋਰ ਕਿਵੇਂ ਹੋ ਗਈ? ਕਿਤੇ ਨਾ ਕਿਤੇ ਰਾਜਦੀਪ ਦਾ ਦਿਲ ਇਸ ਦੀ ਵਜ੍ਹਾ ਵੀ ਚੰਗੀ ਤਰ੍ਹਾਂ ਜਾਣਦਾ ਸੀ। ਉਹ ਜਾਣਦੀ ਸੀ ਕਿ ਉਸਦੀ ਸਵਰਗਵਾਸੀ ਮਾਂ ਦਾ ਜੋ ਜ਼ਿੰਮੇਵਾਰ ਹੈ, ਉਹ ਇਹੀ ਨੇ। ਉਹਨਾਂ ਨੇ ਹੀ ਉਸਨੂੰ ਮਾਰਿਆ। ਬੜੀ ਇਮਾਨਦਾਰੀ ਨਾਲ ਰਿਸ਼ਤਾ ਉਸਨੇ ਜ਼ਿੰਦਗੀ ਭਰ ਉਸਦੀ ਮਾਂ ਨੇ ਨਿਭਾਇਆ। ਔਖੀਆਂ ਤੋਂ ਔਖੀਆਂ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ। ਮੁਸ਼ਕਲਾਂ ਦੇ ਅੱਗੇ ਕਦੇ ਨਹੀਂ ਹਾਰੀ। ਬਹੁਤ ਮਿਹਨਤ ਕੀਤੀ ਆਪਣੀ ਜ਼ਿੰਦਗੀ ਵਿੱਚ। ਆਪਣੇ ਬੱਚਿਆਂ 'ਤੇ ਨਿਛਾਵਰ ਕਰ ਦਿੱਤੀ ਸਾਰੀ ਜ਼ਿੰਦਗੀ। ਵੀਰ ਜੀ ਦੇ ਵਿਆਹ ਤੋਂ ਮਗਰੋਂ ਵੀ ਘਰ ਵਿੱਚ ਸ਼ਾਂਤੀ ਬਣੀ ਰਹੇ। ਉਸਨੇ ਉਹਨਾਂ ਦੇ ਕਹੇ ਮੁਤਾਬਕ ਘਰ ਦੇ ਕੰਮ ਵੀ ਕੀਤੇ। ਕਿਸੇ ਨੂੰ ਅੱਗੇ ਨਹੀਂ ਬੋਲੀ। ਜਦੋਂ ਤੱਕ ਹੱਥ ਪੈਰ ਚੱਲਦੇ ਸੀ, ਉਹ ਕਿਸੇ 'ਤੇ ਬੋਝ ਨਹੀਂ ਬਣੀ। ਹੁਣ ਜਦੋਂ ਉਸਦਾ ਸਰੀਰ ਕਮਜ਼ੋਰ ਹੋ ਗਿਆ ਤਾਂ ਉਸਨੂੰ ਸਹਾਰੇ ਦੀ ਜ਼ਰੂਰਤ ਸੀ ਤਾਂ ਦਿਖਾਵੇ ਲਈ ਭਾਬੀ ਨੇ ਉਸਨੂੰ ਆਪਣੇ ਨਾਲ ਰੱਖਿਆ, ਪਰ ਉਸ 'ਤੇ ਇੰਨੀਆਂ ਬੰਦਿਸ਼ਾਂ ਲਾ ਦਿੱਤੀਆਂ ਕਿ ਬਿਨਾਂ ਗਲਤੀ ਦੇ ਸਜ਼ਾ ਦਿੱਤੀ ਜਾਂਦੀ। ਇਹੀ ਸੋਚ-ਸੋਚ ਕੇ ਰਾਜਦੀਪ ਰੋ ਰਹੀ ਸੀ। ਉਹਨਾਂ ਦੇ ਘਰੇ ਝਾੜੂ ਪੋਚਾ ਲਾਉਣ ਵਾਲੀ ਸ਼ਾਂਤੀ ਰਾਜਦੀਪ ਕੋਲ ਆਈ ਤੇ ਕਹਿੰਦੀ, ਬੇਟਾ ਰੋ ਨਾ, ਚੰਗਾ ਹੋਇਆ ਤੇਰੀ ਮਾਂ ਕੈਦ ਵਿੱਚੋਂ ਛੁੱਟ ਗਈ। ਤੇਰੀ ਭਾਬੀ ਤਾਂ ਹਮੇਸ਼ਾ ਉਸਨੂੰ ਇਹੀ ਕਹਿੰਦੀ ਰਹਿੰਦੀ ਕਿ ਇਹ ਨਾ ਪਾ, ਉਹ ਨਾ ਖਾ, ਉਧਰ ਨਾ ਜਾ, ਇੱਧਰ ਨਾ ਜਾ। ਉਸਨੂੰ ਮੇਰੇ ਨਾਲ ਵੀ ਗੱਲ ਨਹੀਂ ਕਰਨ ਦਿੰਦੀ ਸੀ। ਬਸ ਉਹ ਆਪਣੇ ਕਮਰੇ ਤੱਕ ਹੀ ਸੀਮਿਤ ਸੀ। ਬੇਟਾ, ਤੇਰੀ ਮਾਂ ਤਾਂ ਇੱਕ ਤਰ੍ਹਾਂ ਦੀ ਆਜ਼ਾਦ ਹੋ ਗਈ ਇਸ ਜੇਲ੍ਹ ਦੇ ਵਿੱਚੋਂ। ਤੇਰੀ ਮਾਂ ਬਹੁਤ ਚੰਗੀ ਸੀ, ਸਭ ਨੂੰ ਬਹੁਤ ਪਿਆਰ ਕਰਦੀ ਸੀ, ਮੇਰਾ ਵੀ ਸਤਿਕਾਰ ਕਰਦੀ ਸੀ, ਪਰ ਉਸਦੀ ਨੂੰਹ ਉਸਦਾ ਬਿਲਕੁਲ ਵੀ ਆਦਰ ਨਹੀਂ ਕਰਦੀ ਸੀ। ਹਮੇਸ਼ਾ ਹੀ ਉਸਨੂੰ ਖਿਝ ਕੇ ਬੋਲਦੀ ਸੀ। ਉਸਨੂੰ ਹਮੇਸ਼ਾ ਇਹ ਜਤਾਉਂਦੀ ਰਹਿੰਦੀ ਕਿ ਤੈਨੂੰ ਘਰੇ ਰੱਖ ਕੇ ਅਸੀਂ ਤੇਰੇ 'ਤੇ ਬਹੁਤ ਵੱਡਾ ਅਹਿਸਾਨ ਕਰ ਰਹੇ ਹਾਂ, ਨਹੀਂ ਤਾਂ ਹੋਰ ਕੋਈ ਹੁੰਦਾ ਤਾਂ ਤੈਨੂੰ ਕਦੋਂ ਦਾ ਬਿਰਧ ਆਸ਼ਰਮ ਛੱਡ ਆਉਂਦਾ। ਪੁੱਤ, ਜਦੋਂ ਵੀ ਤੇਰਾ ਫੋਨ ਆਉਂਦਾ ਸੀ ਤਾਂ ਉਹ ਲੜਾਈ ਕਰਦੀ ਸੀ, ਕਿੰਨਾ ਕੁਝ ਉਲਟਾ-ਪੁਲਟਾ ਬੋਲ ਕੇ ਉਸਨੂੰ ਸੁਣਾਉਂਦੀ। ਉਸਨੂੰ ਤਾਂ ਘਰ ਵਿੱਚ ਬੋਝ ਹੀ ਸਮਝਿਆ ਜਾਂਦਾ ਸੀ। ਇੱਥੋਂ ਤੱਕ ਕਿ ਤੇਰੀ ਭਰਜਾਈ ਤੋਂ ਲੈ ਕੇ ਤੇਰੇ ਭਰਾ ਤੇ ਭਤੀਜੇ-ਭਤੀਜੀਆਂ ਤੱਕ ਉਸ ਨਾਲ ਗੱਲ ਨਹੀਂ ਕਰਦੇ ਸੀ। ਰਾਜਦੀਪ ਦਾ ਇਹ ਗੱਲਾਂ ਸੁਣ ਕੇ ਕਲੇਜਾ ਪਾਟ ਰਿਹਾ ਸੀ, ਪਰ ਅੱਜ ਉਸਨੇ ਮਨ ਦੀ ਭੜਾਸ ਕੱਢਣ ਦਾ ਸੋਚ ਲਿਆ। ਅੱਜ ਉਸਨੇ ਸੋਚਿਆ ਕਿ ਸਾਰੇ ਸਵਾਲਾਂ ਦੇ ਜਵਾਬ ਲੈ ਕੇ ਰਹਾਂਗੀ। ਮਾਂ ਦੇ ਨਾਲ-ਨਾਲ ਉਸਦੇ ਪੇਕੇ ਹੀ ਕਿਉਂ ਨਾ ਖਤਮ ਹੋ ਜਾਣ।
ਭਾਵੇਂ ਉਸਨੂੰ ਆਪਣੇ ਭੈਣ-ਭਰਾ ਦੇ ਰਿਸ਼ਤੇ ਨੂੰ ਖ਼ਤਮ ਹੀ ਨਾ ਕਰਨਾ ਪੈ ਜਾਵੇ। ਅੱਖਾਂ ਪੂੰਝ ਕੇ ਸਿੱਧਾ ਆਪਣੇ ਭਰਾ-ਭਰਜਾਈ ਦੇ ਕਮਰੇ ਵਿੱਚ ਚਲੀ ਗਈ, ਜਿੱਥੇ ਉਹ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ। ਅਚਾਨਕ ਰਾਜਦੀਪ ਨੂੰ ਦੇਖ ਕੇ ਸਾਰੇ ਇੱਕਦਮ ਚੁੱਪ ਹੋ ਗਏ। "ਕੀ ਹੋਇਆ ਰਾਜਦੀਪ?" ਗੁਰਜੋਤ ਨੇ ਕਿਹਾ। ਰਾਜਦੀਪ ਕਹਿੰਦੀ, "ਵੀਰ ਜੀ, ਤੁਸੀਂ ਮੰਮੀ ਨਾਲ ਗੱਲ ਕਿਉਂ ਨਹੀਂ ਕਰਦੇ ਸੀ?" "ਤੇਰਾ ਕੀ ਮਤਲਬ ਆ?" "ਵੀਰ ਜੀ, ਮਤਲਬ ਸਵਾਲ ਦੇ ਬਦਲੇ ਅੱਜ ਮੈਂ ਸਵਾਲ ਨਹੀਂ ਜਵਾਬ ਜਾਣਨਾ ਚਾਹੁੰਦੀ ਹਾਂ।" ਤਾਂ ਗੁਰਜੋਤ ਨੇ ਮੁਸਕਰਾਉਂਦੇ ਕਿਹਾ, "ਨਹੀਂ ਰਾਜਦੀਪ, ਇਹੋ ਜਿਹੀ ਕੋਈ ਗੱਲ ਨਹੀਂ। ਬਸ ਮਹੀਨਾ ਕੁ ਪਹਿਲਾਂ ਮੰਮੀ ਕੋਈ ਵੀ ਗੱਲ ਸਮਝਣਾ ਨਹੀਂ ਚਾਹੁੰਦੀ ਸੀ, ਸਾਡੇ ਬੋਲਣ ਨਾਲ ਉਹਨਾਂ ਨੂੰ ਜ਼ਿਆਦਾ ਬੁਰਾ ਲੱਗਦਾ ਸੀ। ਥੋੜ੍ਹਾ ਟਾਈਮ ਹੋ ਗਿਆ ਇਸ ਗੱਲ ਨੂੰ, ਨਾ ਕੋਈ ਗੱਲ ਹੋਵੇਗੀ ਤੇ ਨਾ ਬੁਰਾ ਲੱਗੇਗਾ, ਇਸ ਕਾਰਨ ਮੈਂ ਗੱਲ ਕਰਨੀ ਬੰਦ ਕਰ ਦਿੱਤੀ।" ਇੰਨਾ ਸੁਣ ਕੇ ਰਾਜਦੀਪ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ। ਉਸਦਾ ਦਿਲ ਤਾਂ ਕਰ ਰਿਹਾ ਸੀ ਕਿ ਇੱਕ ਜ਼ੋਰ ਨਾਲ ਥੱਪੜ ਆਪਣੇ ਭਰਾ ਦੇ ਮੂੰਹ 'ਤੇ ਵੀ ਮਾਰ ਦੇਵੇ, ਪਰ ਉਸਨੇ ਆਪਣੇ ਆਪ 'ਤੇ ਕੰਟਰੋਲ ਕੀਤਾ ਤੇ ਕਿਹਾ, "ਅੱਛਾ, ਇਸ ਤਰ੍ਹਾਂ ਤਾਂ ਫਿਰ ਤੈਨੂੰ ਤੇ ਭਾਬੀ ਨੂੰ ਵੀ ਆਪਸ ਵਿੱਚ ਗੱਲ ਨਹੀਂ ਕਰਨੀ ਚਾਹੀਦੀ। ਬੰਦ ਕਰ ਦਿਓ ਗੱਲ ਕਰਨਾ। ਬੱਚੇ ਵੀ ਆਪਸ ਵਿੱਚ ਗੱਲ ਕਰਨੀ ਬੰਦ ਕਰ ਦਿਓ। ਫਿਰ ਇਹ ਨਿਯਮ ਸਿਰਫ਼ ਤੇ ਸਿਰਫ਼ ਮਾਂ ਲਈ ਕਿਉਂ ਬਣਾਇਆ ਸੀ? ਮੈਂ ਸਹੀ ਕਹਿ ਰਹੀ ਹਾਂ ਨਾ? ਤੈਨੂੰ ਤੇ ਭਾਬੀ ਨੂੰ ਵੀ ਗੱਲ ਕਰਨੀ ਬੰਦ ਕਰਨੀ ਪਵੇਗੀ, ਕਿਉਂਕਿ ਤੁਹਾਡੀ ਵੀ ਆਪਸ ਵਿੱਚ ਬਹਿਸ ਹੋ ਜਾਂਦੀ ਹੈ।" "ਵੀਰ ਜੀ, ਛੋਟਾ ਮੂੰਹ ਵੱਡੀ ਗੱਲ। ਅੱਜ ਤੱਕ ਮੈਂ ਤੁਹਾਡੇ ਨਾਲ ਰਿਸ਼ਤੇ ਦਾ ਲਿਹਾਜ਼ ਕਰਦੀ ਆ ਰਹੀ ਸੀ, ਪਰ ਹੁਣ ਮੈਂ ਕਿਸੇ ਦਾ ਲਿਹਾਜ਼ ਨਹੀਂ ਕਰਾਂਗੀ। ਇੱਕ ਘਰ ਵਿੱਚ ਰਹਿ ਕੇ ਕਿਸੇ ਨਾਲ ਗੱਲ ਨਾ ਕਰਨਾ, ਮੇਰੀ ਮਾਂ ਲਈ ਇਹ ਸਜ਼ਾ ਇੰਨੀ ਵੱਡੀ ਰਹੀ ਕਿ ਮੇਰੀ ਮਾਂ ਲਈ ਇਹ ਚੁੱਪ ਵੱਡਾ ਦੁੱਖ ਸੀ, ਜਿਸ ਕਰਕੇ ਉਸਨੇ ਸਾਰੀਆਂ ਗੱਲਾਂ ਅੰਦਰੋਂ-ਅੰਦਰੀ ਦਬਾਈ ਰੱਖੀਆਂ। ਉਸਦਾ ਦਿਲ ਧੜਕਣਾ ਬੰਦ ਹੋ ਗਿਆ, ਉਸਨੂੰ ਹਾਰਟ ਅਟੈਕ ਆ ਗਿਆ। ਫਿਰ ਰਾਜਵੰਤ ਬੋਲੀ, ਕਹਿੰਦੀ, "ਦੇਖ ਰਾਜਦੀਪ, ਅਸੀਂ ਚੁੱਪ ਕਰਕੇ ਤੇਰੀਆਂ ਸਾਰੀਆਂ ਗੱਲਾਂ ਸੁਣ ਰਹੇ ਹਾਂ। ਇਸਦਾ ਮਤਲਬ ਇਹ ਨਹੀਂ ਕਿ ਤੂੰ ਕੁਝ ਵੀ ਬੋਲੀ ਜਾਵੇਂ। ਇਹ ਸਾਰਾ ਕੁਝ ਤੇਰੇ ਕਰਕੇ ਹੀ ਹੋਇਆ। ਤੂੰ ਹੀ ਸਾਰਾ ਦਿਨ ਉਸਦੇ ਕੋਲ ਆਪਣੇ ਸਹੁਰਿਆਂ ਦਾ ਦੁੱਖ ਰੋਂਦੀ ਰਹਿੰਦੀ ਸੀ, ਸਾਡੇ ਖ਼ਿਲਾਫ਼ ਮੰਮੀ ਨੂੰ ਭੜਕਾਉਂਦੀ ਸੀ, ਜਿਸ ਕਰਕੇ ਉਸਨੂੰ ਸਾਡੀ ਹਰ ਸਹੀ ਗੱਲ ਵੀ ਗਲਤ ਲੱਗਦੀ ਸੀ।" ਰਾਜਦੀਪ ਆਪਣੀ ਭਾਬੀ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਪਰ ਵੱਡੀ ਹੋਣ ਕਰਕੇ ਉਸਦਾ ਲਿਹਾਜ਼ ਕਰਦੀ ਸੀ। ਰਾਜਦੀਪ ਕਹਿੰਦੀ, "ਭਾਬੀ, ਇਹ ਗੱਲ ਤਾਂ ਮੈਂ ਜਾਣਦੀ ਸੀ ਕਿ ਤੇਰੀ ਸੋਚ ਕਿੰਨੀ ਘਟੀਆ। ਤੂੰ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਕਿਸੇ ਨੂੰ ਵੀ ਗਲਤ ਸਾਬਤ ਕਰ ਸਕਦੀ ਏਂ, ਪਰ ਤੇਰੀ ਇੰਨੀ ਗੰਦੀ ਸੋਚ ਹੋਵੇਗੀ, ਇਹ ਮੈਨੂੰ ਅੱਜ ਪਤਾ ਲੱਗਾ। ਤੂੰ ਮੇਰੀ ਮੰਮੀ ਤੋਂ ਆਜ਼ਾਦ ਹੋਣਾ ਚਾਹੁੰਦੀ ਸੀ, ਤੇਰੀ ਮਨੋਕਾਮਨਾ ਪੂਰੀ ਹੋ ਗਈ।
ਅੱਜ ਮੇਰੀ ਮਾਂ ਚਲੀ ਗਈ, ਮੇਰੀ ਮਾਂ ਨੂੰ ਕਿੰਨੀ ਤਕਲੀਫ ਦਿੱਤੀ ਤੂੰ। ਅੱਜ ਰਾਜਦੀਪ ਦਾ ਮਨ ਸਾਰਿਆਂ ਤੋਂ ਖੱਟਾ ਹੋ ਗਿਆ। ਉਸਨੇ ਬਸ ਇੰਨਾ ਹੀ ਕਿਹਾ ਕਿ ਮੇਰੀ ਮਾਂ ਨੇ ਸਾਰੀ ਜ਼ਿੰਦਗੀ ਦੁੱਖਾਂ ਤਕਲੀਫਾਂ ਵਿੱਚ ਕੱਟੀ, ਕਦੇ ਹੌਸਲਾ ਨਹੀਂ ਹਾਰਿਆ ਤੇ ਉਸ ਟਾਈਮ ਨੂੰ ਉਸਨੇ ਹੱਸ ਕੇ ਲੰਘਾਇਆ, ਪਰ ਜਦੋਂ ਤੱਕ ਉਸਦੇ ਸੁੱਖ ਲੈਣ ਦੇ ਦਿਨ ਆਏ, ਤੁਸੀਂ ਉਸਨੂੰ ਬਹੁਤ ਦੁੱਖ ਦਿੱਤੇ। ਫਿਰ ਗੁੱਸੇ ਨਾਲ ਰਾਜਦੀਪ ਨੇ ਕਿਹਾ, ਮੈਂ ਅੱਜ ਇਸ ਘਰ ਤੋਂ ਜਾ ਰਹੀ ਹਾਂ। ਇਸ ਤੋਂ ਬਾਅਦ ਮੈਂ ਜਦੋਂ ਇਸ ਘਰ ਵਿੱਚ ਆਵਾਂਗੀ ਤਾਂ ਦੇਖਾਂਗੀ ਕਿ ਉਹੀ ਦੁੱਖ ਤੁਹਾਨੂੰ ਮਿਲੇਗਾ ਜੋ ਤੁਸੀਂ ਮੇਰੀ ਮਾਂ ਨੂੰ ਦਿੱਤਾ, ਕਿਉਂਕਿ ਕਰਮਾ ਹਮੇਸ਼ਾ ਵਾਪਸ ਆਉਂਦਾ, ਤੁਸੀਂ ਜਿਹੋ ਜਿਹਾ ਕਰਦੇ ਹੋ ਉਹੋ ਜਿਹਾ ਹੀ ਭਰੋਗੇ। ਇਹ ਕਹਿਣ ਤੋਂ ਬਾਅਦ ਉਹ ਘਰੋਂ ਚਲੀ ਜਾਂਦੀ ਹੈ। ਬਹੁਤ ਸਾਲ ਬੀਤ ਜਾਂਦੇ ਨੇ, ਉਹਨਾਂ ਦੇ ਬੱਚੇ ਵੱਡੇ ਹੋ ਜਾਂਦੇ ਨੇ ਤੇ ਰਾਜਦੀਪ ਦੇ ਘਰ ਵਿੱਚ ਬਹੁਤ ਖੁਸ਼ੀਆਂ ਹੁੰਦੀਆਂ ਨੇ ਤੇ ਉਹ ਆਪਣੇ ਘਰ ਵਿੱਚ ਬਹੁਤ ਖੁਸ਼ ਹੈ। ਆਪਣੀ ਮਾਂ ਦੇ ਨਾਲ ਉਹ ਜੋ ਗੱਲਾਂ ਕਰਦੀ ਸੀ, ਉਹ ਸਾਰਾ ਦਿਨ ਯਾਦ ਕਰਦੀ ਰਹਿੰਦੀ ਹੈ। ਆਪਣੇ ਪੇਕਿਆਂ ਤੋਂ ਬਿਨਾਂ ਉਹ ਰਹਿੰਦੀ ਹੈ ਤੇ ਰਿਸ਼ਤਾ ਖਤਮ ਕਰ ਚੁੱਕੀ ਹੈ। ਉਹ ਆਪਣੀ ਗੱਲ ਨੂੰ ਯਾਦ ਰੱਖਦੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਉਸਦੀ ਮਾਂ ਨੂੰ ਤਕਲੀਫ ਦਿੱਤੀ। ਇੱਕ ਦਿਨ ਉਸਦੇ ਭਾਬੀ ਤੇ ਭਰਾ ਉਸਦੇ ਕੋਲ ਆਉਂਦੇ ਨੇ ਤੇ ਉਸਦੇ ਅੱਗੇ ਆ ਕੇ ਇਹ ਕਹਿੰਦੇ ਨੇ ਕਿ ਤੂੰ ਸਾਨੂੰ ਮਾਫ ਕਰ ਦੇ, ਜੇਕਰ ਤੂੰ ਸਾਨੂੰ ਮਾਫ ਕਰ ਦੇਵੇਂਗੀ ਤਾਂ ਸਾਡੀ ਮਾਂ ਵੀ ਸਾਨੂੰ ਮਾਫ ਕਰ ਦੇਵੇਗੀ, ਕਿਉਂਕਿ ਜੋ ਤੂੰ ਕਿਹਾ ਸੀ ਉਹ ਸੱਚ ਹੋਇਆ। ਸਾਡੇ ਬੱਚੇ ਸਾਨੂੰ ਬਿਲਕੁਲ ਵੀ ਨਹੀਂ ਬੁਲਾਉਂਦੇ, ਬਸ ਉਹਨਾਂ ਨੂੰ ਸਾਡੇ ਪੈਸਿਆਂ ਤੋਂ ਮਤਲਬ ਆ। ਉਹਨਾਂ ਨੇ ਸਾਨੂੰ ਘਰ ਵਿੱਚੋਂ ਬਾਹਰ ਕੱਢ ਦਿੱਤਾ ਤੇ ਕਿਹਾ ਕਿ ਸਾਨੂੰ ਤੁਹਾਡੀ ਜ਼ਰੂਰਤ ਨਹੀਂ। ਉਹੀ ਹੋਇਆ ਜੋ ਤੂੰ ਕਿਹਾ ਸੀ, ਸਾਡਾ ਕਰਮਾ ਸਾਡੇ ਕੋਲ ਆਇਆ, ਜੋ ਅਸੀਂ ਕਰਿਆ ਉਸ ਦਾ ਫਲ ਸਾਨੂੰ ਮਿਲਿਆ। ਹਾਂਜੀ ਦੋਸਤੋ, ਇਹ ਸੀ ਸਟੋਰੀ। ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।